ਨਵਾਂ ਸ਼ਹਿਰ 'ਚ ਇੱਕ ਵਿਅਕਤੀ ਵੱਲੋਂ ਪੁਲਿਸ ਅਧਿਕਾਰੀ ਦੀ ਘਰਵਾਲੀ ਤੋਂ ਤੰਗ ਆ ਕੇ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਮ੍ਰਿਤਕ ਰਾਜਿੰਦਰ ਲੱਕੜ ਦਾ ਕੰਮ ਕਰਦਾ ਸੀ, ਜਿਸ ਨੇ ਚੰਡੀਗੜ੍ਹ ਪੰਜਾਬ ਪੁਲਿਸ 'ਚ ਤਾਇਨਾਤ ਏਆਈਜੀ ਦੀ ਪਤਨੀ ਵੱਲੋਂ ਚਲਾਈ ਜਾ ਰਹੀ ਪਲਾਈ ਦੀ ਫੈਕਟਰੀ ਤੋਂ ਚਾਰ ਲੱਖ ਸਤਾਰਾਂ ਹਜ਼ਾਰ ਦੀ ਰਕਮ ਲੈਣੀ ਸੀ। ਪੈਸੇ ਨਾ ਦੇਣ ਤੇ ਰਸੀਦਾਂ ਫਾੜੇ ਜਾਣ ਤੇ ਰਾਜਿੰਦਰ ਨੇ ਆਤਮ ਹੱਤਿਆ ਕਰ ਲਈ। ਮ੍ਰਿਤਕ ਤੋਂ ਸੁਸਾਈਡ ਨੋਟ ਵੀ ਬਰਾਮਦ ਹੋਇਆ ਹੈ।
ਜਿਨ੍ਹਾਂ ਤੋਂ ਲੈਣੇ ਪੈਸੇ, ਜਿੰਨਾ ਪੈਸੇ ਦਿੰਦੇ ਨਹੀਂ ਸੀਗੇ ਉਹ।
ਅੱਛਾ, ਕੌਣ ਸੀ ਬੰਦੇ ਉਹ?
ਇਹ ਫੈਕਟਰੀ ਵਾਲੀ ਮੈਡਮ ਹੀ ਸੀਗੀ ਜੀ।
ਅੱਛਾ।
ਪੈਸੇ ਲੈਣੇ ਸੀਗੇ ਇਹਨਾਂ ਤੋਂ।
ਮੈਡਮ ਕੌਣ ਆ?
ਮੈਡਮ ਇਹ ਚੰਡੀਗੜ੍ਹ ਤੋਂ ਜੀ, ਮੈਡਮ ਜਿਹੜੇ
ਉਹਨਾਂ ਦੇ ਕੋਈ ਰਿਲੇਟਿਵ ਪੁਲਿਸ ਵਿੱਚ ਵੀ ਹੈ?
ਹਾਂਜੀ, ਹੈਗੇ ਆ ਜੀ।
ਕੀ ਲੱਗਦੇ ਉਹਨਾਂ ਦੇ?
ਜਿੱਦਾਂ ਆਈ ਜੀ ਵਗੈਰਾ ਹੈ ਜੀ ਉਹਨਾਂ ਦਾ ਕੋਈ, ਜਿੱਦਾਂ ਉਹਨਾਂ ਦੇ ਘਰ ਵਾਲੇ ਹੀ ਜਿੱਦਾਂ।
ਅੱਛਾ।
ਤੇ ਜਾਂ ਭਾ- ਭਾਜੀ ਸਾਡੇ ਨੇ ਕਿਹਾ ਵੀ ਸਰ, ਮੇਰੇ ਪੈਸੇ ਜਿਹੜੇ ਦੇ ਦਿਓ ਜਿੱਦਾਂ, ਤੇ ਉਹ ਧਮਕੀਆਂ ਧਮਕੀਆਂ ਨੂੰ ਦੇਣ ਲੱਗ ਪਏ ਇਸੇ ਕਰਕੇ।
ਠੀਕ ਹੈ ਜੀ।
ਹਾਂ ਹਾਂਜੀ, ਤੇ ਇਸ ਕਰਕੇ ਫਿਰ ਉਹਨਾਂ ਨੇ ਬਸ ਇਸ ਕਰਕੇ ਕੰਮ ਕਰ ਲਿਆ ਜੀ।
ਉਧਰ ਇਸ ਕੇਸ ਦੇ ਤਾਰ ਇੱਕ ਪੁਲਿਸ ਅਧਿਕਾਰੀ ਦੇ ਪਰਿਵਾਰ ਦੇ ਨਾਲ ਜੁੜੇ ਹੋਣ ਕਰਕੇ ਜਾਂਚ ਕਰ ਰਹੀ ਪੁਲਿਸ ਵੀ ਮਾਮਲੇ ਬਾਰੇ ਖੁੱਲ੍ਹ ਕੇ ਨਹੀਂ ਬੋਲ ਰਹੀ ਹੈ।
ਕਈਆਂ ਪਾਰਟੀਆਂ ਦੇ ਨਾਲ ਪੈਸੇ ਲੈਣ ਦੇਣ ਦਾ ਮੈਟਰ ਸੀਗਾ, ਜਿਹਦੇ ਕਰਕੇ ਉਹ ਘਰਦਿਆਂ ਦੇ ਦੱਸਣ ਅਨੁਸਾਰ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀਗਾ।
ਸਰ, ਇਹਦੇ ਵਿੱਚ ਕੋਈ ਆਈਪੀਐਸ ਅਧਿਕਾਰੀ ਦੀ ਵਾਈਫ ਦਾ ਜ਼ਿਕਰ ਹੋ ਰਿਹਾ?
ਇਹੋ ਜਿਹਾ ਉਸ ਨੋਟ ਦੇ ਵਿੱਚ ਕੋਈ ਵੀ ਜ਼ਿਕਰ ਨਹੀਂ ਹੈਗਾ।
ਸਰ, ਜਿਹੜਾ ਗਨਮੈਨ ਵੱਲੋਂ ਵੀ ਕੋਈ ਉਹਦੀਆਂ ਅਹ, ਸਲਿੱਪਾਂ ਵਗੈਰਾ ਲੈ ਕੇ ਪਾੜੀਆਂ ਗਈਆਂ?
ਤੇ ਉਹਦੇ ਵਿੱਚ ਇਸ ਚੀਜ਼ ਦਾ ਜ਼ਿਕਰ ਜ਼ਰੂਰ ਹੈ, ਪਰ ਹਾਲੇ ਤੱਕ ਜਿੰਨਾ ਚਿਰ ਤਸਦੀਕ ਨਹੀਂ ਕੀਤਾ ਜਾਂਦਾ, ਵੈਰੀਫਾਈ ਨਹੀਂ ਕੀਤਾ ਜਾਂਦਾ, ਕੁਛ ਸ਼ੋਰ ਨਹੀਂ ਕਿਹਾ ਜਾ ਸਕਦਾ।
ਫਿਲਹਾਲ ਇਸ ਮਾਮਲੇ 'ਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਮਾਮਲੇ 'ਚ ਮ੍ਰਿਤਕ ਦੇ ਪਰਿਵਾਰ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਨਵਾਂ ਸ਼ਹਿਰ ਤੋਂ ਜੋਬਨਪ੍ਰੀਤ, Jagbani ਟੀਵੀ।